ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਚੱਲੇ ਆਪਾਂ ਖੇਤ। ਕੱਲ ਨੂੰ ਦੁਸਹਿਰਾ ਹੈਗਾ, ਅੱਜ ਇੱਕ ਅਕਤੂਬਰ ਹੈ ਤੇ ਕੱਲ ਨੂੰ ਦੁਸਹਿਰਾ ਹੈਗਾ ਦੋ ਦਾ। ਤੇ ਅੱਜ ਆਪਾਂ ਗੰਨੇ ਗੁੰਨੇ ਵੱਢਦੇ ਆਂ, ਫਿਰ ਗੰਨੇ ਵੱਢਾਂਗੇ, ਹੋਰ ਸਬਜ਼ੀ ਤੋੜਾਂਗੇ। ਕੱਲ ਨੂੰ ਸਬਜ਼ੀ ਘੱਟ ਵਿਕੂਗੀ, ਪਰ ਅੱਜ ਬਹੁਤ ਜ਼ਿਆਦਾ ਵਿਕੂਗੀ ਜਿੰਨੀ ਆਪਾਂ ਕਹਿ ਦਈਏ। ਅੱਜ ਸਬਜ਼ੀ ਸਾਰੀ ਤੋੜਾਂਗੇ ਤੇ ਅੱਜ ਸਬਜ਼ੀ ਜਿਹੜਾ ਅੱਜ ਸਬਜ਼ੀ ਦਾ ਰੇਟ ਵੀ ਚੰਗਾ ਮਿਲੂ, ਵਿਕੂ ਵੀ ਜ਼ਿਆਦਾ, ਗੰਨੇ ਵੀ ਬਹੁਤ ਜ਼ਿਆਦਾ ਵਿਕਣਗੇ ਅੱਜ। ਉਹ ਵੀ ਆਪਣਾ ਧਰੀ ਜਾਂਦਾ ਕੁੱਤਿਆਂ ਦੀਆਂ ਰੋਟੀਆਂ ਤੇ ਨਾਲ ਆਪਦਾ ਪਾਣੀ ਪੂਣੀ ਧਰ ਲਿਆ ਵੀ ਅੱਜ ਉਹ ਕਰਾਂਗੇ ਗੰਨੇ ਗੁੰਨੇ ਉਹ ਵੱਢਣ ਦੀ ਕਰਾਂਗੇ ਅੱਜ ਤਿਆਰੀ। ਗੰਨੇ ਕੀ ਵਧੀਆ ਵਿਕਣੇ ਆਪਾਂ ਅੱਜ? ਗੰਨੇ ਪੂਰੇ ਗੰਨੇ ਅੱਜ ਕਹਿੰਦਾ ਬਾਪੂ ਕਹਿੰਦਾ ਪੂਰਾ ਰੇਟ ਮਿਲੂਗਾ ਗੰਨਿਆਂ ਦਾ। ਇੱਕ ਦਿਨ ਪਹਿਲਾਂ ਬਹੁਤ ਚੰਗੇ ਵਿਕਦੇ ਆ ਨਾ ਆਪਾਂ, ਇੱਕ ਦਿਨ ਬਹੁਤ ਚੰਗੇ ਵਿਕਦੇ ਆ ਪਹਿਲਾਂ।
ਪੂਰੇ ਵਧੀਆ।
ਤੇ ਅੱਜ ਆਪਾਂ ਸਬਜ਼ੀ ਵੀ ਤੋੜਾਂਗੇ ਤੇ ਨਾਲ ਵੱਢਾਂਗੇ ਗੰਨੇ। ਗੰਨਿਆਂ ਦਾ ਕਿਉਂਕਿ ਰੇਟ ਚੰਗਾ ਮਿਲੂ ਅੱਜ ਦੇ ਟਾਈਮ। ਚੱਲਦੇ ਆਪਾਂ ਖੇਤ, ਖੇਤ ਚੱਲ ਕੇ ਨਾਲੇ ਸਬਜ਼ੀ ਤੋੜਦੇ ਆ ਪਹਿਲਾਂ, ਨਾਲੇ ਸਬਜ਼ੀ ਅੱਜ ਰਮਾਉਣੀ ਵੀ ਆ, ਥੋੜੀ ਥੋੜੀ ਬੱਦਲਵਾਈ ਵੀ ਅੱਜ ਹੋਈ ਪਈ ਹੈਗੀ। ਤੇ ਨਾਲੇ ਵੱਢਾਂਗੇ ਗੰਨੇ, ਫਿਰ ਦੇਖਦੇ ਆ ਕੀ ਰਿਸਪੌਂਸ ਮਿਲਦਾ ਅੱਜ ਸਬਜ਼ੀ ਦਾ ਮੰਡੀ ਦੇ ਵਿੱਚ। ਬਾਪੂ ਕਹਿੰਦਾ ਵਿਚਾਰੇ ਕੱਲ ਦੀ ਰੋਟੀ ਨਹੀਂ ਖਾਧੀ, ਮਾਫ ਕਰਿਓ ਯਾਰ, ਕੱਲ ਅਸੀਂ ਥੋੜਾ ਜਿਹਾ ਕੰਮ ਵਾਗੇ ਸੀ ਤੇ ਅੱਜ ਤਾਂ ਉਹ ਕਰੀ ਜਾਂਦੇ ਹੈਗੇ। ਤੇ ਬਾਕੀ ਪਤਾ ਨਹੀਂ ਦੋ ਕਿੱਧਰ ਗਏ ਅੱਜ, ਉਹ ਵੀ ਨਹੀਂ ਦਿਖ ਰਹੇ ਅੱਜ। ਪਹਿਲਾਂ ਬਾਪੂ ਦੀ ਜਿਹੜੀ ਡਿਊਟੀ ਆ ਰੋਟੀਆਂ ਇਹਨਾਂ ਨੂੰ ਪਾਊਗਾ। ਤੇ ਹੁਣ ਆਪਾਂ ਪਹਿਲਾਂ ਬਾਪੂ ਕਰਦੇ ਆ ਗੰਨੇ ਵੱਢਣ ਦੀ ਅੱਜ ਸ਼ੁਰੂਆਤ। ਗੰਨੇ ਜਿੰਨੇ ਵੀ ਖੜੇ ਆ ਸਾਰੇ ਦੇ ਸਾਰੇ ਵੱਢ ਕੇ ਲੈ ਕੇ ਜਾਵਾਂਗੇ। ਸਾਰੇ ਸਾਰੇ ਅੱਜ ਗੰਨੇ ਨਿਬੇੜਦੇ ਨੇ ਜਿੰਨੇ ਵੀ ਆਪਣੇ ਆਲੇ ਦੁਆਲੇ ਖੜੇ ਆ।
ਮੇਥਾਂ ਪਈਆਂ ਅੰਦਰ
ਆਪਣੇ ਆਲੇ ਦੁਆਲੇ ਕੀ ਖੜਿਆ, ਜਿਹੜਾ ਆਪਣਾ ਪੱਕਾ ਦੋਸਤ ਆ, ਆਪਣਾ ਪੱਕਾ ਫਰੈਂਡ ਆ, ਉਹ ਕਹਿੰਦਾ ਨਹੀਂ ਮੈਂ ਵੱਢ ਕੇ ਸਿੱਟੂਗਾ ਨਾ, ਝੋਨੇ ਨੂੰ ਖਰਾਬ ਕਰੀ ਜਾਂਦੇ ਆ ਕਹਿੰਦਾ।
ਉਹਦੇ ਨਿਕਲਣੀ ਸੀ।
ਤੇ ਉਹ ਵੀ ਲੈ ਜਾਓ, ਉਹ ਵੀ ਲੈ ਕੇ ਜਾਵਾਂਗੇ ਵੱਢ ਕੇ। ਉਹ ਕਹਿੰਦਾ ਨਹੀਂ ਮੇਰਾ ਝੋਨਾ ਖਰਾਬ ਹੋ ਜਾਊਗਾ, ਕਹਿੰਦਾ ਵੱਢ ਕੇ ਲੈ ਜਾਓ। ਪਰ ਹਾਲੇ ਤੱਕ ਕਿਸੇ ਨੂੰ ਕੀ ਪਤਾ ਹੀ ਨਹੀਂ ਆਪਾਂ ਨਾ ਵੀ ਇਹ ਕੀ ਚੀਜ਼ ਆ। ਵੇਚ ਕੇ ਆਏ ਸੀ ਕਿਹੜਾ ਮੈਂ ਤੇ ਮੇਰਾ ਦੋਸਤ ਵੀ ਇਹ, ਉਦੋਂ ਬਹੁਤ ਵਧੀਆ ਵਿਕੇ ਸੀ ਨਾ ਆਪਾਂ। ਉਦੋਂ ਅਸੀਂ ਤੀਹ ਰੁਪਏ ਗੰਨਾ, ਅੱਜ ਤੋਂ ਚਾਰ ਕੁ ਸਾਲ ਪਹਿਲਾਂ ਦੀ ਗੱਲ ਹੋਊ, ਤੀਹ ਰੁਪਏ ਗੰਨਾ ਵੇਚ ਕੇ ਆਏ ਸੀ ਅਸੀਂ।
ਬਸ ਹੁਣ ਚਲੋ।
ਤੇ ਅੱਜ ਵੀ ਹੁਣ ਚੱਲਦੇ ਹਾਂ, ਸਭ ਤੋਂ ਪਹਿਲਾਂ ਉੱਥੋਂ ਗੰਨੇ ਵੱਢਣ ਦੀ ਕਰਦੇ ਹਾਂ ਸ਼ੁਰੂਆਤ। ਆਇਆ ਬਾਪੂ, ਫਿਰ ਉਦੋਂ ਵੱਢ ਵੱਢ ਕੇ ਤੇ ਆਪਾਂ ਉਹਨੂੰ ਬਣਾਈਏ ਪੂਲੀ।
ਆਈ ਨਾ ਲੰਘ ਜੀ, ਆਈ ਨਾ।
ਆਈਂ ਆ ਜਾਓ ਇੱਧਰ, ਪਹੀ ਪਹੀ ਆ ਜਾਓ, ਪਹੀ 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 ਸੌਖਾ ਗਾ।
ਮੈਂ ਕਿਹਾ ਪਾਣੀ ਪੂਣੀ ਉੱਥੇ ਧਰ, ਪਾਣੀ ਪੂਣੀ ਧਰ ਜਾਂਗੇ ਉੱਥੇ।
ਹਾਂ ਹਾਂ, ਬਸ ਚਲੋ ਪਾਣੀ ਪੂਣੀ ਧਰ ਚੱਲੋ, ਐਂ ਕਰ ਲਓ। ਚਲੋ ਪਹਿਲਾਂ ਆਪਾਂ ਗੰਨੇ ਵੱਢ ਦਈਏ, ਫੇਰ ਆਪਾਂ ਸਬਜ਼ੀ ਦੀ ਤੋੜਨ ਦੀ ਫੇਰ ਕਰਦੇ ਹਾਂ ਸ਼ੁਰੂਆਤ।
ਉੱਪਰ ਤੇ ਗ੍ਰੇਟ ਲੈ ਜਾ।
ਆ ਤੂੰ ਜਾ।
ਕੋਂਡੀ ਚ ਅੱਜ ਵਜਨ ਵੀ ਬਾਹਲਾ ਮਾ, ਬਾਹਲਾ ਵਜਨ ਆ ਤੀ।
ਹੂੰ ਹੂੰ ਹੂੰ।
ਤੇ ਬਾਪੂ ਬਾਪੂ ਨੂੰ ਲਾਇਆ ਸਾਂਗ ਸੰਗਾਈ ਤੇ, ਤੇ ਬੇਬੇ ਨੂੰ ਵੀ ਆਪਾਂ ਉਹ ਕਰਿਆਗਾ, ਬੇਬੇ ਵੀ ਬਾਪੂ ਦੀ ਹੈਲਪ ਕਰਾ ਰਹੀ ਹੈ ਨਾਲ ਨਾਲ। ਤੇ ਅੱਜ ਆਪਾਂ ਗੰਨਿਆਂ ਦਾ ਇਹਦਾ ਕਰਕੇ ਆਵਾਂਗੇ, ਉਹ ਗੰਨੇ ਵੇਚਾਂਗੇ। ਤੇ ਬਾਪੂ ਪੂਰੇ ਸੋਹਣੇ ਬਣਾਈ ਜਾਂਦਾ ਗੰਨਿਆਂ ਨੂੰ ਸੈੱਟ ਕਰ ਕਰਕੇ।
ਆ ਗੰਨੇ ਬਣਾ ਆ ਗੰਨੇ ਦੇਖੋ,
ਮੈਂ ਉਹਰੇ ਉੱਥੋਂ ਵੱਢ ਵੱਢ ਕੇ ਗੰਨੇ ਲਿਆ ਕੇ ਉਰੇ ਸੈੱਟ ਪਹੀ ਤੇ ਰੱਖੀ ਜਾਂਦਾ, ਬਾਪੂ ਸੈੱਟ ਕਰੀ ਜਾਂਦਾ ਗੰਨਿਆਂ ਨੂੰ, ਤੇ ਨਾਲ ਬੇਬੇ ਵੀ ਮਦਦ ਲਵਾਈ ਜਾਂਦੀ ਹੈਗੀ।
ਉਹਨਾਂ ਨੂੰ ਉਹ ਸੈਲਰ ਨਿਸ਼ਾਨ ਸੀ ਉਹਨਾਂ ਨੂੰ।
ਗੱਲ ਬਣਾ ਦੋ ਲੈ ਗੰਨੇ ਦੀ ਅੱਜ ਪੂਰੇ ਐਂ ਜਚਾ ਦੋ ਗੰਨਿਆਂ ਨੂੰ ਐ ਬਈ ਬਣਾ ਕੇ। ਕਮਾਈ ਕਰਨੀ ਕਿਹੜਾ ਸੌਖੀ ਪਈ ਆ, ਐਂ ਗੱਲ ਬਣਾ ਕੇ ਲਿਆਣੀ ਪੈਂਦੀ ਆ। ਬਾਪੂ ਦੇ ਬੇੜ ਵੱਟਣ ਦੇ ਤਜਰਬੇ ਦੇਖੋ, ਪੁਰਾਣੇ ਬੰਦਿਆਂ ਦੇ ਇਹ ਨੇ ਤਜਰਬੇ। ਉਹ ਵੱਟੀ ਜਾਂਦਾ, ਮਿੰਟ 'ਚ ਵੱਟ ਦੂਗਾ ਬੇੜਾਂ। ਤਜਰਬੇ ਤਜਰਬੀ ਬੋਲਦੇ ਹੁੰਦੇ ਫਿਰ ਤੇ। ਅੱਜ ਫਿਰ ਕਰਕੇ ਗੰਨੇ ਦੀ ਸਾਰਿਆਂ ਦੀ ਸਫਾਈ ਵੀ ਚੱਲਦੇ ਆ ਹੁਣ ਉੱਥੇ ਮਾਨਸਾ ਵੇਚਾਂਗੇ। ਇਹੋ ਜਿਹੇ ਪਤਲੇ ਪਤਲੇ ਗੰਨੇ ਵੀ ਵੀਹ ਵੀਹ ਰੁਪਈਆਂ ਦੇ ਅੱਜ ਦਾ ਹਨਾ, ਆਪਾਂ ਵੀਹ ਵੀਹ ਰੁਪਈਆਂ ਦੇ ਜਾਣੇ ਆ ਇਹ ਜਿਹੇ ਜਮਾਂ ਪਤਲੇ ਪਤਲੇ ਜਿਹੇ ਗੰਨੇ, ਸਿੱਧੇ ਹੋਣ ਬਸ। ਵੈਸੇ ਵੀ ਪਾਪਾ ਜਮੀ ਆਰਗੈਨਿਕ ਨੇ ਹਨਾ, ਖਾਲ ਤੇ ਇਹਨਾਂ 'ਚ ਕਿਹੜਾ ਕੁਛ ਪਾਇਆ ਹੈਗਾ, ਵਾ ਆਪ ਹੀ ਹੋਈ ਜਾਂਦੇ ਕੁਦਰਤੀ, ਕਈ ਸਾਲਾਂ ਦੇ ਹੋਈ ਜਾਂਦੇ ਇਹ ਕੁਦਰਤੀ ਹੈ ਇਹ ਚੀਜ਼ ਜੇ ਆਪਾਂ ਕਹਿ ਦਈਏ। ਕੁਝ ਨਹੀਂ ਪੈਂਦਾ ਪੁੰਦਾ, ਬਸ ਆਪਣੇ ਆਪ ਹੀ ਵਿਚਾਰੇ ਖਾਲ ਦੇ ਸਹਾਰੇ ਉੱਥੇ ਗਿੱਲ ਗੁੱਲ ਲੈ ਕੇ ਹੋਈ ਜਾਂਦੇ ਆ। ਆਹ ਪਿਆ ਏਡਾ ਵੱਡਾ ਢਾਂਗ ਸੰਗਿਆ, ਹੁਣ ਇੱਧਰੋਂ ਸੰਗੀ ਜਾਂਦੇ ਮੈਂ ਤੇ ਬਾਪੂ ਗੰਨੇ ਤਾਂ ਵੱਢ ਲਏ ਮਿੱਤਰੋ। ਗੱਲ ਕਰ ਹੁਣ ਕੰਮ ਸੂਤਾ ਹੋ ਰਿਹਾ, ਗੰਨੇ ਲੰਮੇ ਵਾਲੇ ਹੋ ਗਏ, ਜਿਪਸੀ ਛੋਟੀ ਪੈ ਗਈ ਆ। ਬਾਕੀ ਦੇਖਦੇ ਆ ਹੁਣ ਬਾਪੂ ਪ੍ਰਬੰਧ ਕਰੂਗਾ ਕਿਵੇਂ ਉਹ ਕਰਦਾ, ਦੇਖਦੇ ਆਂਗੇ ਕੀ ਗੱਲਬਾਤ ਆ। ਆਹ ਹੁੰਦੇ ਜੱਟ ਸਕੀਮੀ ਬਾਈ। ਬਾਪੂ ਨੇ ਸਾਰੇ ਦੇ ਸਾਰੇ ਗੰਨੇ ਗੱਡੀ 'ਚ ਲੱਦ ਤੇ, ਮੈਨੂੰ ਐ ਸੀ ਮੈਂ ਲੱਦੇ ਨਹੀਂ ਜਾਣੇ, ਗੱਡੀ ਫੁੱਲ ਭਰਤੀ ਜਮਾ ਫੁੱਲ ਬਟਾ ਫੁੱਲ।
ਕੋਈ ਹੰਕ ਨਹੀਂ ਲਾ ਤੂੰ
ਬਾਪੂ ਨੇ ਵੀ ਪੂਰਾ ਕਾਢੂ ਬੰਦਾ ਆਪਣਾ।
ਐਂ ਕਰ ਦੂਜੇ ਲੋਟੇ 'ਚ ਐਂ ਨਾ ਖੋਲ, ਐਂ ਇੱਕ ਦਾ ਇੱਕ ਦਾ ਲੜ ਐਂ ਫੜਾ।
ਜਿਹੜੇ ਲੰਮੇ ਵਾਲੇ ਸੀ ਉਹ ਤਾਂ ਉਹ ਕਰਕੇ ਸਕੀਮ ਨਾਲ ਬਣਾ ਕੇ ਧਰਤੇ। ਤੇ ਹੁਣ ਇੱਕ ਥੱਲੋਂ ਦੀ ਲੜ ਲੜ ਲਿਆਈ ਆਪਾਂ, ਇੱਕ ਤਾਹਾਂ ਦੀ। ਹੁਣ ਦੋ ਕੰਬਲ ਪਾ ਕੇ ਬੰਨੀ ਜਾਂਦੇ ਹੈਗੇ। ਲੱਦ ਲਈ ਆਪਾਂ ਗੱਡੀ ਪੂਰੀ ਭਰ ਲਈ ਅੱਜ। ਤੇ ਬਾਕੀ ਸਬਜ਼ੀ ਤੋੜ ਕੇ ਥੱਲੇ ਰੱਖਤੀ ਆ ਗੰਨਿਆਂ ਦੇ, ਤੇ ਕੁਛ ਸਬਜ਼ੀ ਉਹ ਪਈ ਆ, ਗੋਭੀ ਤੋੜੀ। ਤੇ ਹੁਣ ਬਾਪੂ ਤਾਂ ਕਹਿੰਦਾ ਪੱਤੇ ਵੀ ਨਹੀਂ ਛੱਡ ਗਿਆ ਕਿਸੇ ਦਾ, ਪੱਤੇ ਵੀ ਨਾਲ ਲੈ ਕੇ ਚੱਲਾਂਗੇ। ਲੱਦੀ ਜਾਂਦੇ ਹੁਣ ਗੱਡੀ ਭਰ ਲਈ ਹੈ ਕੇਰਾਂ, ਤੇ ਚੱਲਦੇ ਆ ਉੱਥੇ ਹੁਣ ਮਾਨਸਾ ਇਹਨੂੰ। ਤੇ ਬਾਪੂ ਨੂੰ ਤਾਂ ਕਰਤਾ ਫੁੱਲ ਲਿਆ ਕੇ ਮਾਲ ਫੁੱਲ ਇੱਥੇ ਛੱਡਤਾ ਕੇਰਾਂ, ਛੱਡਤੀਆਂ ਪੰਜ ਸੱਤ ਭਰੀਆਂ ਲਿਆ ਕੇ ਗੰਨਾ ਛੱਡਤਾ। ਤੇ ਹੁਣ ਲਾਊਗਾ ਬਾਪੂ ਸਬਜ਼ੀ ਸੁਬਜੀ ਕਰੀ ਜਾਂਦਾ ਗਾ ਸੈਂਟ। ਸਬਜ਼ੀ ਵੀ ਲਿਆਂਦੀ ਸੀ, ਸਬਜ਼ੀ ਵੀ ਕਰੀ ਜਾਂਦਾ ਬਾਪੂ ਸੈੱਟ। ਜਿਪਸੀ ਤੇ ਛੱਡਣ ਆਏ ਸੀ, ਭਰਤਾ ਕੇ ਇੱਥੇ ਲਿਆ ਕੇ ਸਮਾਨ ਆਪੀ ਵੇਚੀ ਜਾਊਗਾ ਹੱਥ ਨੇ ਹੱਥ ਨੇ। ਆਪਾਂ ਵੀ ਆਵਾਂ ਬਾਪੂ ਨਾਲ ਸੁੱਖ ਕਰਨ ਵਾਸਤੇ, ਮਕਵਾਉਣ ਵਾਸਤੇ। ਕਰਤੇ ਕੇਰਾਂ ਤਾਂ ਲਿਆ ਕੇ ਗੰਨੇ ਖੜੇ। ਹੱਥ ਨੇ ਹੁਣ ਮੈਂ ਉਹ ਕਰਦਾ, ਹੱਥ ਨੇ ਆਉਣੇ ਤੇਰੇ ਕੋਲੇ ਮਕਵਾਉਣਾ, ਹੱਥ ਨੇ ਪੂਰਾ ਕੰਮ ਚੱਲੂਗਾ, ਉਦੋਂ ਆਵਾਂ ਬਾਪੂ ਨਾਲ ਗੰਨੇ ਵਕਵਾਉਣ ਵਾਸਤੇ। ਹੁਣ ਆਪਾਂ ਵੀ ਕੇਰਾਂ ਨਾਤੇ ਨੂਤੇ ਵੀ ਨੀ, ਅੱਜ ਤਾਂ ਬੁਰਾ ਹਾਲ ਹੋ ਰਿਹਾ। ਚੱਲਦੇ ਆਂ ਕੇਰਾਂ ਹੁਣ ਘਰੇ, ਛੱਡ ਕੇ ਬਾਪੂ ਨੂੰ ਕੇਰਾਂ ਉਰੇ।
ਗੰਨੇ ਬਹੁਤ ਸੀ, ਬਾਪੂ ਉਧਰਲੇ ਪਾਸੇ ਸਫਾਈ ਕਰ ਕਰ ਲਾਈ ਜਾਂਦਾ, ਆਪਾਂ ਇੱਧਰਲੇ ਪਾਸੇ ਖੜ ਕੇ ਇੱਧਰਲੇ ਪਾਸੇ ਖੜ ਖੜ ਵੇਚੀ ਨੇ, ਬਾਪੂ ਉਧਰਲੇ ਪਾਸੇ ਖੜ ਖੜ ਵੇਚੀ ਜਾਂਦਾ ਗੰਨੇ। ਮੈਂ ਤੇ ਬਾਪੂ ਬਾਈ ਗੰਨੇ ਵੇਚ ਕੇ, ਕਿਉਂ ਬਾਪੂ ਅੱਜ ਕਿਵੇਂ ਵਿਕੇ ਗੰਨੇ ਫਿਰ?
ਵਧੀਆ।
ਗੰਨੇ ਨੇ ਨਜ਼ਾਰੇ ਦੇ ਤੇ ਪੂਰੇ ਪੂਰੇ ਅੱਜ ਬਈ ਪੂਰਾ ਵਧੀਆ ਰਿਹਾ ਕੰਮ।
ਪੂਰੇ।
ਚੀਜ਼ ਵਧੀਆ ਨਾ, ਆਪਾਂ ਗੰਨੇ ਲਾਉਣੇ ਚਾਹੀਦੇ ਨਾ,
ਗੰਨੇ ਬਹੁਤ ਇੱਕ ਨੂੰ ਲਾਉਣੇ ਚਾਹੀਦੇ ਪੰਜ ਸੱਤ ਬੂਝੇ।
ਹਰ ਲਾ ਕੇ ਰੱਖੋ ਤੇ ਬਹੁਤ ਵਧੀਆ ਕਮਾਈ ਦਾ ਸਾਧਨ ਆ ਬਈ, ਚੰਗੀ ਚੀਜ਼ ਆ। ਤੇ ਮੈਂ ਕਹਿੰਦਾ ਬਾਪੂ ਜੇ ਦਸ ਕੁ ਰੁਪਏ ਗੰਨਾ ਵਿਕੀ ਜਾਵੇ ਹਨਾ, ਜਿਵੇਂ ਮਗਰੋਂ ਆਪਾਂ ਦਸ ਕੁ ਰੁਪਏ ਗੰਨਾ ਵੇਚਿਆ ਅੱਜ ਤੇ ਤਾਂ ਵੀ ਚੰਗੇ ਆ ਨਾ, ਜਿਵੇਂ ਪਹਿਲਾਂ ਪੰਜਾਹ ਵੇਚੇ, ਚਾਲੀ ਦਾ ਗੰਨਾ ਵੇਚਿਆ, ਚੰਗੇ ਚੰਗੇ।
ਸੱਠ ਦਾ, ਪੰਜਾਹ ਦਾ, ਅੱਸੀ ਦਾ ਜੋੜਾ ਐਂ ਵੇਚੇ।
ਹਾਂ, ਤੇ ਪਰ ਜਿਹੜੇ ਮਗਰੋਂ ਜਿਵੇਂ ਦਸ ਰੁਪਏ ਟੇਢੇ ਵਿੰਗੇ ਸੀ, ਦਸ ਰੁਪਏ ਗੰਨਾ ਕਰਤਾ, ਉਹ ਵੀ ਚੀਜ਼ ਵਧੀਆ ਯਾਰ। ਠੀਕ ਆ, ਬੇ- ਬੱਤ ਦੇ ਗੰਨੇ ਵੀ ਦਸ ਦਸ ਰੁਪਏ ਦਾ ਵਿਕ ਗਿਆ ਮੰਮੀ।
ਵਧੀਆ।
ਬਹੁਤ ਵਧੀਆ ਚੀਜ਼ ਆ। ਗਾਹਾਂ ਆਪਾਂ ਲਾਈਏ ਆਪਾਂ ਗੰਨੇ ਹਨਾ ਨਾਲ ਨਾਲ ਲਾਓ ਭਾਈ ਗੰਨੇ ਲਾਜ਼ਮੀ, ਕਮਾਈ ਦਾ ਚੰਗਾ ਸਾਧਨ ਹੈ, ਵਧੀਆ ਹੈਗਾ। ਮੈਂ ਮੈਂ ਤੇ ਫਿਰ ਬਾਪੂ ਨੇ ਜਾ ਕੇ ਕੱਢੇ, ਉਹਦੇ ਬਾਅਦ ਚੱਬ ਫਿਰ ਮੈਂ ਲੱਗਿਆ, ਫਿਰ ਅੱਜ ਤਬਾਹੀ ਮਚਾਤੀ ਪੂਰੀ। ਕਈ ਸਾਲਾਂ ਤੋਂ ਅੱਜ ਮੈਂ ਖੜਿਆ ਸੀ ਸਬਜ਼ੀ ਵੇਚਣ, ਚਾਰ ਚੂਰ ਸਾਲ ਤੋਂ ਬਾਅਦ ਸਿਰਾ ਕਰਾਤਾ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ, ਨਹਾ ਧੋ ਕੇ ਬਾਈ ਹੁਣ ਕਿਹੜਾ ਸੌਂਦੇ ਆਂਗੇ, ਅੱਜ ਬਹੁਤ ਥੱਕੇ ਪਏ ਆ। ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ ਤੇ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ।